ਤੇ ਗਰਾਊਂਡ ਤੇ ਅੱਜ ਕਿਹੋ ਜਿਹੇ ਹਾਲਾਤ ਨੇ, ਕੀ ਕੁਝ ਪ੍ਰਬੰਧ ਨੇ, ਕੀ ਕੁਝ ਗਾਈਡਲਾਈਨਸ ਨੇ, ਇਸ ਬਾਰੇ ਸਾਡੇ ਸਹਿਯੋਗੀ ਜਾਣਕਾਰੀ ਦੇਣਗੇ। ਮੋਹਾਲੀ ਤੋਂ ਮਨਜੋਤ ਕੰਗ ਤੇ ਗੁਰਦਾਸਪੁਰ ਤੋਂ ਰਵੀ ਬਖਸ਼ ਸਾਡੇ ਸਹਿਯੋਗੀ ਜੁੜੇ ਨੇ। ਸਭ ਤੋਂ ਪਹਿਲਾਂ ਰਵੀ ਦਾ ਰੁਖ ਕਰਦੇ ਹਾਂ, ਗੁਰਦਾਸਪੁਰ ਤੋਂ ਸਾਡੇ ਨਾਲ ਜੁੜੇ ਹੋਏ ਨੇ। ਗੁਰਦਾਸਪੁਰ ਦੇ ਵਿੱਚ ਕਈ ਪਿੰਡ ਨੇ ਜੋ ਇਸ ਵੇਲੇ ਹੜ੍ਹ ਦੀ ਮਾਰ ਝੱਲ ਰਹੇ ਨੇ, ਪਾਣੀ ਦੀ ਮਾਰ ਝੱਲ ਰਹੇ ਨੇ। ਰਵੀ ਦਾ ਰੁਖ ਕਰਦੇ ਹਾਂ। ਰਵੀ, ਅੱਜ ਦੀ ਮੌਜੂਦਾ ਸਥਿਤੀ ਕੀ ਹੈ, ਮੌਸਮ ਨੂੰ ਲੈ ਕੇ ਕੀ ਕੁਝ ਅਪਡੇਟ ਹੈ ਤੇ ਕੀ ਕੁਝ ਪ੍ਰਬੰਧ ਪ੍ਰਸ਼ਾਸਨ ਦੇ ਵੱਲੋਂ, ਗਾਈਡਲਾਈਨਸ ਪ੍ਰਸ਼ਾਸਨ ਦੇ ਵੱਲੋਂ ਦਿੱਤੀਆਂ ਗਈਆਂ ਨੇ?
ਦੇਖੋ, ਬਿਲਕੁਲ ਜਾਣਕਾਰੀ ਦੇਣੀ ਚਾਹਾਂਗੇ ਕਿ ਅੱਜ ਜੇਕਰ ਗੱਲ ਕਰੀਏ ਤੇ ਅੱਜ ਜਿਹੜਾ ਮੌਸਮ ਹੈ ਉਹ ਬਰਸਾਤ ਇੱਕ ਵਾਰੀ ਜਿਹੜੀ ਹੈ ਬੀਤੀ ਰਾਤ ਤੋਂ ਹੀ ਚੱਲ ਰਹੀ ਹੈ ਔਰ ਮੀਂਹ ਪੂਰੇ ਜ਼ੋਰਾਂ ਨਾਲ ਪੈ ਰਿਹਾ ਬਿਆਸ ਦਰਿਆ ਦੇ ਉੱਤੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਬਿਆਸ ਦਰਿਆ ਇਸ ਵਕਤ ਪੂਰੇ ਆਪਣੇ ਫਲੋ ਦੇ ਵਿੱਚ ਜੋ ਹੈ ਉਹ ਚੱਲ ਰਿਹਾ ਹੈ ਔਰ ਨਾਲ ਲੱਗਦੀਆਂ ਫਸਲਾਂ, ਜਿਹੜੇ ਦਰਖਤ ਨੇ, ਇਹ ਪਾਪੂਲਰ ਦੇ ਦਰਖਤ ਜਿਹੜੇ ਤੁਸੀਂ ਦੇਖ ਸਕਦੇ ਹੋ, ਉਹ ਸਾਰੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਔਰ ਇਸ ਦੇ ਨਾਲ ਹੀ ਜਿਹੜੀ ਇਹ ਕਮਾਦ ਦੀ ਫਸਲ ਹੈ ਉਹ ਵੀ ਪੂਰੀ ਤਰ੍ਹਾਂ ਨਾਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਤੇ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਦਾ ਜਿਹੜਾ ਅਲਰਟ ਦਿੱਤਾ ਗਿਆ ਹੈ ਕਿ 3 ਤਰੀਕ ਤੱਕ ਮੌਸਮ ਜੋ ਹੈ ਉਹ ਇਸੇ ਤਰ੍ਹਾਂ ਹੀ ਚੱਲੇਗਾ। ਫਿਲਹਾਲ ਅੱਜ 2 ਤਰੀਕ ਹੈ ਔਰ ਜੇਕਰ ਆਸਮਾਨ ਵੱਲ ਦੇਖੀਏ ਤਾਂ ਪੂਰੀ ਤਰ੍ਹਾਂ ਨਾਲ ਬੱਦਲਵਾਈ ਜਿਹੜੀ ਹੈ ਉਹ ਹੋਈ ਹੋਈ ਹੈ, ਬੱਦਲ ਜਿਹੜਾ ਹੈ ਉਹ ਘੁਲਿਆ ਹੋਇਆ ਹੈ ਔਰ ਬਰਸਾਤ ਜਿਹੜੀ ਹੈ ਉਹ ਲਗਾਤਾਰ ਲੱਗੀ ਹੋਈ ਹੈ। ਲੋਕ ਜਿਹੜੇ ਨੇ ਉਹਨਾਂ ਦੀਆਂ ਮੁਸ਼ਕਲਾਂ ਅੱਗੇ ਨਾਲੋਂ ਹੋਰ ਵਧਣਗੀਆਂ ਕਿਉਂਕਿ ਰਾਹਤ ਕਾਰਜ ਜਿਹੜੇ ਚੱਲ ਰਹੇ ਸਨ ਉਹਨਾਂ ਦੇ ਵਿੱਚ ਵੀ ਬਰਸਾਤ ਕਾਰਨ ਰੁਕਾਵਟ ਆਵੇਗੀ। ਔਰ ਖਾਸ ਕਰਕੇ ਜਿਹੜੇ ਮਕੌੜੇ ਪੱਤਨ ਤੋਂ ਪਾਰ ਪੈਂਦੇ ਸੀ 7 ਪਿੰਡ, ਉਹਨਾਂ ਕੋਲ ਕੱਲ੍ਹ ਹੀ ਸੰਪਰਕ ਹੋਇਆ ਸੀ। ਕੱਲ੍ਹ ਹੀ ਐਨਡੀਆਰਐਫ ਦੀਆਂ ਟੀਮਾਂ ਵੱਲੋਂ, ਕਿਉਂਕਿ ਦਰਿਆ ਦੇ ਵਿੱਚ ਥੋੜ੍ਹਾ ਪਾਣੀ ਦਾ ਲੈਵਲ ਘਟਿਆ ਸੀ, ਸੋ ਉਹਨਾਂ ਨੇ ਉੱਥੇ ਸਮਾਨ ਵਗੈਰਾ ਪਹੁੰਚਾਇਆ ਸੀ। ਲੇਕਿਨ ਬਰਸਾਤ ਹੋਣ ਕਾਰਨ ਉੱਥੇ ਦਰਿਆ ਦੇ ਵਿੱਚ ਪਾਣੀ ਦਾ ਇੱਕ ਵਾਰੀ ਫਿਰ ਇਜ਼ਾਫਾ ਹੋਣ ਕਾਰਨ ਉੱਥੇ ਸੰਪਰਕ ਉਹਨਾਂ ਨਾਲ ਫਿਰ ਜਿਹੜਾ ਹੈ ਉਹ ਟੁੱਟ ਚੁੱਕਾ ਹੈ। ਸੋ ਪ੍ਰਸ਼ਾਸਨ ਵੱਲੋਂ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਜੇਕਰ ਹੁਣ ਅਜਿਹੇ ਮੌਸਮ ਦੇ ਵਿੱਚ ਜੇ ਕਿਸੇ ਨੇ ਦਰਿਆ ਦੇ ਕੋਲ ਜਾਂ ਕਿਤੇ ਕਿਸੇ ਨੂੰ ਮਦਦ ਪਹੁੰਚਾਉਣ ਜਾਣਾ ਤਾਂ ਪ੍ਰਸ਼ਾਸਨ ਦੇ ਨਾਲ ਸੰਪਰਕ ਕਰਕੇ ਜਾਣ, ਪ੍ਰਸ਼ਾਸਨ ਉਹਨਾਂ ਦਾ ਪ੍ਰਬੰਧ ਕਰੇਗਾ ਤਾਂ ਜੋ ਕੋਈ ਵੀ ਅਜਿਹੀ ਅਣਸੁਖਾਵੀਂ ਘਟਨਾ ਜੋ ਹੈ ਉਹ ਨਾ ਵਾਪਰ ਸਕੇ। ਔਰ ਸਕਰੀਨ ਦੇ ਉੱਤੇ ਤੁਸੀਂ ਦ੍ਰਿਸ਼ ਵੇਖ ਸਕਦੇ ਹੋਵੋਗੇ ਕਿ ਦਰਿਆ ਕਿਸ ਤਰ੍ਹਾਂ ਜਿਹੜੇ ਨੇ ਓਵਰਫਲੋ ਹੋ ਰਹੇ ਨੇ, ਕਿੰਨੀ ਸਪੀਡ ਦੇ ਨਾਲ ਪਾਣੀ ਜੋ ਹੈ ਉਹ ਦਰਿਆਵਾਂ ਦੇ ਵਿੱਚ ਚੱਲ ਰਿਹਾ ਹੈ। ਔਰ ਕਿਸਾਨ ਜਿਹੜੇ ਨੇ ਉਹ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਜੋ ਹੈ ਉਹ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਇਸ ਵਕਤ ਜਿਹੜਾ ਹੈ ਉਹ ਇੱਥੇ ਚੱਲ ਰਿਹਾ ਹੈ, ਕਿਵੇਂ ਤੁਹਾਡੇ ਹਾਲਾਤ ਨੇ, ਕਿਵੇਂ ਜਿਹੜੇ ਨੇ ਇਸ ਵਕਤ ਦਰਿਆਵਾਂ ਦੇ ਵਿੱਚ ਪਾਣੀ ਜਿਹੜਾ ਬਹੁਤ ਉਫਾਨ ਦੇ ਉੱਤੇ ਔਰ ਹੁਣ ਜਿਹੜੇ ਥੋੜ੍ਹੀ ਜਿਹੀ ਰਾਹਤ ਮਿਲਣ ਲੱਗੀ ਸੀ, ਪਰ ਇੱਕ ਵਾਰੀ ਫਿਰ ਤੋਂ ਜਿਹੜਾ ਹੈ ਉਹ ਬਰਸਾਤ ਸ਼ੁਰੂ ਹੋ ਗਈ ਹੈ।
ਭਾਜੀ ਅੰਕਲ
ਹਾਲਾਤ ਬਹੁਤ ਜ਼ਿਆਦਾ ਹੀ ਇੱਥੇ ਖਰਾਬ ਨੇ। ਤੁਸੀਂ ਦੇਖ ਰਹੇ ਤੁਹਾਡੇ ਸਾਹਮਣੇ ਆ 12-14 ਫੁੱਟ ਦੀ ਕਮਾਦ ਹੋ ਚੁੱਕੇ ਆ, ਸਾਰਿਆਂ ਦੀ ਬਣਾਈ ਹੋ ਚੁੱਕੀ ਆ ਔਰ ਇਹ ਪੂਰੇ ਡੁੱਬੇ ਹੋਏ ਨੇ ਕਮਾਦ ਦੇ ਵਿੱਚ। ਪਾਣੀ ਜਿਹੜਾ ਵਾ ਪਲ ਪਲ ਦੇ ਉੱਤੇ ਕੱਲ 2-4 ਘੰਟਿਆਂ ਦੇ ਬਾਅਦ ਵੱਧ ਜਾਂਦਾ, ਕਦੀ ਘਟ ਜਾਂਦਾ, ਇਹਦੀ ਕੋਈ ਲਿਮਟ ਨਹੀਂ ਆ ਪਾਣੀ ਦੀ, ਇਸ ਵੇਲੇ ਕੋਈ ਵੀ ਲਿਮਟ ਨਹੀਂ ਪਾਣੀ ਦੀ।
ਖਲੋਣ ਨਹੀਂ ਦੇਣ।
ਔਰ ਪਹਿਲਾਂ ਹੀ ਲੋਕ ਜਿਹੜੇ ਆ ਇੰਨੇ ਡਰੇ ਹੋਏ ਆ ਕਿ ਉਹਨਾਂ ਨੂੰ ਕੋਈ ਜਗ੍ਹਾ ਨਹੀਂ ਲੱਭ ਰਹੀ ਕਿ ਹੁਣ ਅੱਗੇ ਹੱਲ ਕੀ ਹੋਏ ਇਹਦਾ।
ਇਹ ਲਾਰੇ ਦੱਸ ਗਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਪਰਮਜੀਤ ਸਿੰਘ, BPO ਗੋਰਹਾਂ ਤੋਂ। ਦੇਖੋ ਜੀ, ਇਸ ਵੇਲੇ ਜਿਹੜਾ ਪੰਜਾਬ ਦੇ ਹਾਲਾਤ ਨੇ, ਆ ਤੁਸੀਂ ਬਿਆਸ ਦਰਿਆ ਦੇ ਵਿੱਚ ਦੇਖ ਰਹੇ ਹੋ ਕੀ ਹਾਲਾਤ ਹੈ। ਅੱਜ ਜਦੋਂ ਆਪਾਂ ਸਾਡੇ ਕੈਮਰਾਮੈਨ ਨੇ ਦੇਖਿਆ ਨਾ, ਇਹ ਬਿਲਕੁਲ ਸਾਰੀ ਬੈਲਟ ਕਮਾਦ ਦੀ ਸੀ, ਪੂਰੇ ਜਿੱਥੋਂ ਤੱਕ ਵੀ ਆਪਣੀ ਨਿਗਾਹ ਜਾਂਦੀ ਸਾਰਾ ਕਮਾਦ ਸੀ, ਲੇਕਿਨ ਇਹ ਵੇਲੇ ਸਾਰੇ ਸਾਰਾ ਖਤਮ ਹੋ ਗਿਆ। ਇਸ ਪਾਸੇ ਨੂੰ ਦੇਖੋ, ਇੱਧਰ ਬਿਲਕੁਲ ਕਮਾਦ ਸੀ ਟੋਟਲੀ, ਲੇਕਿਨ ਇਸ ਵੇਲੇ ਇੱਕ ਟਾਂਡਾ ਵੀ ਰਿਹਾ ਇੱਥੇ 1, 2, 10 ਕਿੱਲੇ ਦੀ ਇੱਥੇ ਹਜ਼ਾਰਾਂ ਹੀ ਏਕੜ ਜਿਹੜਾ ਗੰਨਾ ਉਹ ਖਤਮ ਹੋ ਗਿਆ ਬਿਲਕੁਲ ਪਾਣੀ ਦੇ ਵਿੱਚ, ਕਿਉਂਕਿ ਅੱਜ ਤੋਂ ਮਹੀਨਾ ਪਹਿਲੇ ਦਾ ਗੰਨਾ ਇਹ ਪਾਣੀ ਭਰਿਆ ਆ।
ਹੂੰ ਹੂੰ
ਮੇਨ ਇਹਦਾ ਮਕਸਦ ਕੀ ਹੈ ਕਿ ਮੇਨ ਮਤਲਬ ਕੀ ਹੈ ਕਿ ਸਾਡੇ ਇਹ ਨੁਕਸਾਨ ਕਿਉਂ ਹੋ ਰਿਹਾ ਵਾ? ਹਰ ਸਾਲ ਬਾਰਿਸ਼ ਹੁੰਦੀ ਆ, ਦਰਿਆ ਉੱਪਰੋਂ ਜਿਹੜੇ ਪਹਾੜ ਨੇ ਉਹ ਰੁੜਦੇ ਨੇ, ਮਤਲਬ ਮਿੱਟੀ ਰੁੜਦੀ, ਰੇਤਾ ਰੁੜਦੀ, ਬਜਰੀ ਰੁੜਦੀ ਆ।
ਹੂੰ ਹੂੰ
ਉਹ ਹਰ ਵਾਰ ਜਿਹੜੇ ਦਰਿਆ ਦੇ ਵਿੱਚ ਉਹ ਭਰਦੀ ਜਾਂਦੀ ਆ। ਹਰ ਸਾਲ ਜਿਉਂ ਜਿਉਂ ਦਰਿਆ ਭਰਦਾ ਜਾਂਦਾ, ਉਹਦਾ ਪਾਣੀ ਜੋ ਪਿੱਛੋਂ ਆਉਂਦਾ ਫਿਰ ਖਿੱਲਰਦਾ ਵਾ, ਖਿੱਲਰ ਕੇ ਉਹ ਨੁਕਸਾਨ ਕਰਦਾ ਵਾ।
ਹੂੰ ਹੂੰ
ਤੁਹਾਡੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ, ਸਭ ਤੋਂ ਜ਼ਰੂਰੀ ਆ ਤੁਸੀਂ ਉੱਚੀਆਂ ਕਰ ਲਓਗੇ, ਪਾਣੀ ਕਿਸੇ ਪਾਸੇ ਜਾਊਗਾ ਜਾਊਗਾ, ਲੇਕਿਨ ਦਰਿਆ ਨੀਵੇਂ ਕਰਨੇ ਜ਼ਰੂਰੀ ਆ।
ਹੂੰ
ਜਿਹੜੀ ਇਹਨਾਂ ਦੇ ਵਿੱਚ ਮਿੱਟੀ ਰੇਤਾ ਬੈਠੀ ਆ, ਇਹਨੂੰ ਕੱਢੋਗੇ, ਪਾਣੀ ਥੱਲੇ ਡਾਊਨ ਹੋ ਕੇ ਚੱਲੇ, ਲੋਕਾਂ ਦਾ ਨਾ ਨੁਕਸਾਨ ਹੋਵੇ।
ਹੂੰ ਦੇਖੋ, ਬਿਲਕੁਲ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਹਰ ਬੰਦਾ ਹੁਣ ਇਹੋ ਹੀ ਗੱਲ ਕਰ ਰਿਹਾ ਹੈ ਕਿ ਕਿਤੇ ਨਾ ਕਿਤੇ ਗੱਲ ਕੀ ਗੱਲ ਪ੍ਰਸ਼ਾਸਨ ਜਾਂ ਸਰਕਾਰਾਂ ਨੂੰ ਨਹੀਂ ਇਹ ਪਤਾ ਲੱਗਦਾ ਜਿਹੜੇ ਅੰਕੜੇ ਤੁਹਾਡੇ ਕੋਲ ਨੇ ਕਿ ਇਸ ਤਰ੍ਹਾਂ ਨੀਵੇਂ ਹੋਣੇ ਚਾਹੀਦੇ ਜਾਂ ਇਹ ਐਕਸਰਸਾਈਜ਼ ਜਿਹੜੀ ਹੈ ਉਹਨੂੰ ਪਰਫਾਰਮ ਕਰਨਾ ਚਾਹੀਦਾ?
ਵੇਖੋ, ਇਹ ਸਰਕਾਰਾਂ ਨੇ ਆਪਣੀਆਂ ਰੋਟੀਆਂ, ਸਿਆਸੀ ਰੋਟੀਆਂ ਸੇਕਣੀਆਂ ਨੇ।
ਹੂੰ
ਕਿਸੇ ਨੇ ਕਹਿਣਾ ਮਾਈਨਿੰਗ ਹੋਣ ਲੱਗੀ ਆ, ਜੇ ਹੋ ਗਿਆ ਉਹ ਹੋ ਗਿਆ, 4 ਦਿਨ ਮਤਲਬ ਪਾ ਕੇ ਵੀਡੀਓ ਤੇ ਇਹਨਾਂ ਆਪਾਂ ਇਸ ਇੱਕ ਦੂਜੇ ਦੀ ਰੋਟੀਆਂ ਸੇਕਣੀਆਂ ਲੈ ਕੇ ਉਹਨਾਂ ਨੂੰ ਪਬਲਿਕ ਦਾ ਫਿਕਰ ਆ।
ਹੂੰ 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 ਹੂੰ
ਜੇ ਆਪਾਂ ਸਰਕਾਰ ਦੀ ਗੱਲ ਕਰੀਏ, ਅੱਜ ਜਿਸ ਤਰ੍ਹਾਂ ਹਾਲਾਤ ਵੀ ਸਰਕਾਰ ਭੱਜੀ ਫਿਰਦੀ, ਇੱਧਰ ਗੱਡੀਆਂ ਲੈ ਜਾਓ, ਉੱਧਰ ਗੱਡੀਆਂ ਲੈ ਜਾਓ।
ਹੂੰ
ਜੇ ਇਹੀ ਕੰਮ ਜੇ ਅੱਜ ਜਿੰਨਾ ਖਰਚਾ ਕਰ ਰਹੀ ਸਰਕਾਰ, ਕਰੋੜਾਂ ਰੁਪਈਆ ਖਰਚ ਕਰ ਰਹੀ ਆ, ਜੇ ਇਹੀ ਅੱਜ ਤੋਂ ਪਹਿਲੋਂ ਇਹਨਾਂ ਧੁੱਸੀਆਂ ਬੰਨਾਂ ਤੇ ਜਾਂ ਇਹਨੂੰ ਦਰਿਆ ਨੂੰ ਡਾਊਨ ਕਰਨ ਵਾਸਤੇ ਖਰਚਿਆ ਹੁੰਦਾ, ਨਾ ਲੋਕ ਮਰਦੇ, ਨਾ ਲੋਕਾਂ ਦਾ ਨੁਕਸਾਨ ਹੁੰਦਾ ਤੇ ਨਾ ਇੱਥੋਂ ਤੱਕ ਨੌਬਤ ਆਉਂਦੀ ਜੇ ਦਰਿਆ ਡਾਊਨ ਕੀਤੇ ਹੁੰਦੇ, ਕਿਉਂਕਿ ਖਾਸ ਕਰ ਦਰਿਆਵਾਂ ਦਾ ਮਸਲਾ ਵਾ, ਦਰਿਆ ਪੂਰੇ ਗਏ
ਹੂੰ ਹੂੰ ਆ ਬਿਲਕੁਲ ਸਰਕਾਰ ਨੇ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਨਹੀਂ ਨਿਭਾਈ ਦਿਖਦੀ ਹੈ ਔਰ ਹੁਣ ਜਿਹੜੀ ਹੈ ਇੱਕ ਵਾਰੀ ਫੇਰ ਮਾਰ ਪੈਣੀ ਸ਼ੁਰੂ ਹੋ ਗਈ ਹੈ, ਬਰਸਾਤ ਫੇਰ ਹੋ ਗਈ ਹੈ।
ਕਿਸੇ।
ਜੇਕਰ ਹਾਲਾਤ ਇਦਾਂ ਹੀ ਰਹਿੰਦੇ ਨੇ ਤਾਂ ਫਸਲਾਂ ਤਾਂ ਪਹਿਲਾਂ ਹੀ ਤੁਹਾਡੀਆਂ ਡੁੱਬ ਚੁੱਕੀਆਂ ਨੇ, ਕਿਵੇਂ ਦੇ ਹਾਲਾਤ ਰਹਿਣਗੇ?
ਵੇਖੋ ਜੀ, ਇਸ ਵੇਲੇ ਤੇ ਜਿਹੜੀ ਸਾਨੂੰ ਪੂਰੀ ਫਸਲਾਂ ਦੀ ਜਿਹੜੀ ਵਾ ਨਾ ਉਹ ਉਮੀਦ ਖਤਮ ਹੋ ਗਈ ਹੈ।
ਠੀਕ ਹੈ ਰਵੀ, ਤੁਸੀਂ ਗੱਲਬਾਤ ਜਾਰੀ ਰੱਖੋ, ਆਉਂਗੀ ਮੈਂ ਤੁਹਾਡੇ ਕੋਲ।
1% ਵੀ ਸਾਡੇ।
ਤੇ ਹੁਣ ਮੋਹਾਲੀ ਲੈ ਕੇ ਚੱਲਦੇ ਹਾਂ, ਸਾਡੇ ਸਹਿਯੋਗੀ ਮਨਜੋਤ ਜੁੜੇ ਹੋਏ ਨੇ। ਮਨਜੋਤ, ਮੌਜੂਦਾ ਸਮੇਂ ਮੋਹਾਲੀ ਦੀ ਕੀ ਕੁਝ ਸਥਿਤੀ ਹੈ ਤੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਤਿਆਰੀ ਕੀ ਕੁਝ ਹੈ?
ਦੇਖੋ ਰੁਚੀ, ਜਿਸ ਤਰੀਕੇ ਦੇ ਨਾਲ ਬੀਤੀ ਰਾਤ ਦੀਆਂ ਤਸਵੀਰਾਂ ਸੀ, ਕਿਉਂਕਿ ਜਿਸ ਜਗ੍ਹਾ ਤੇ ਮੈਂ ਖੜਾ, ਇਹ ਦੋਨੋਂ ਰਸਤੇ ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ, ਇੱਕ ਰਸਤਾ ਇਹ ਹੈ ਜਿਹੜਾ ਚੱਪੜਚਿੜੀ ਵਾਲੇ ਪਾਸੇ ਤੋਂ ਮੋਹਾਲੀ ਵੱਲ ਦਾਖਲ ਹੁੰਦਾ ਹੈ ਔਰ ਬਿਲਕੁਲ ਦੂਸਰਾ ਰਸਤਾ ਇਸ ਦੇ ਬਿਲਕੁਲ ਉਲਟ ਜਿਹੜਾ ਮੋਹਾਲੀ ਵਾਲੇ ਪਾਸੇ ਤੋਂ ਇੰਡਸਟਰੀ ਏਰੀਆ ਤੋਂ ਸਿੱਧਾ ਚੱਪੜਚਿੜੀ ਵਾਲੇ ਪਾਸੇ ਨੂੰ ਆਉਂਦਾ।
ਹੂੰ ਹੂੰ
ਤਾਂ ਇਸ ਦੇ ਵਿਚਾਲੇ ਦਾ ਜਿਹੜਾ ਰਸਤਾ ਹੈ, ਜਿਹੜੀ ਇਹ ਪਟਿਆਲਾ ਰਾਓ ਨਹਿਰ ਹੈ, ਤਾਂ ਇਸ ਦੇ ਵਿੱਚ ਪਾਣੀ ਜਦੋਂ ਰਾਤ ਪੱਧਰ ਵੱਧ ਗਿਆ ਤਾਂ ਹੁਣ ਵੀ ਪਾਣੀ ਜਿਹੜਾ ਜੜੀ ਬੂਟੀ ਜਿਹੜੀ ਆ ਰਾਤ ਦੀ ਖਿੱਚ ਕੇ ਇੱਧਰ ਲਿਆ, ਪਰ ਜਿੰਨੀ ਹੁਣ ਦੀ ਪਾਣੀ ਦੀ ਸਪੀਡ ਹੈ ਤਾਂ ਰਾਤ ਇਸ ਪੁਲ ਤੋਂ ਜਿਸ ਜਗ੍ਹਾ ਤੇ ਕਾਜਵੇ ਤੇ ਅਸੀਂ ਖੜੇ ਆ ਤਾਂ ਇਸ ਦੇ ਉੱਤਰੋਂ ਦੀ ਪਾਣੀ ਲੰਘ ਰਿਹਾ ਸੀ, ਜਿਸ ਤੋਂ ਪਹਿਲਾਂ ਕਿਉਂਕਿ ਰਾਤ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਪਿਛਲੀ ਵਾਰ ਜਦੋਂ ਹੜ੍ਹ ਆਇਆ ਤਾਂ ਸ਼ੁਰੂਆਤ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਤੋਂ ਹੋਈ ਸੀ ਔਰ ਇਹੀ ਕਾਜਵੇ ਜਿਹੜਾ ਉਹ ਪਿਛਲੀ ਵਾਰ ਜਿਹੜਾ ਨਾਲ ਪਾਣੀ ਦੇ ਵਿੱਚ ਹੜ ਗਿਆ ਸੀਗਾ ਔਰ ਇਸ ਤੋਂ ਬਾਅਦ ਨਾਲ ਲੱਗਦੀਆਂ ਸੁਸਾਇਟੀਆਂ, ਚੱਪੜ ਚਿੜੀ ਔਰ ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਇਹ ਦਿੱਖ ਸੀਗੀ ਉਹ ਕਿਤੇ ਨਾ ਕਿਤੇ ਨਿਕਲ ਕੇ ਆਈ, ਕਿਉਂਕਿ ਇਹ ਲਗਭਗ ਦੋ, ਇੱਕ ਡਰੇਨ ਇੱਕ ਨਹਿਰ ਜਿਹੜੀ ਹੈ, ਮੈਂ ਇੱਕ ਵਾਰੀ ਕਲੈਰੀਫਾਈ ਕਰਦਾ ਰੁਚੀ ਵੀ ਇੱਥੇ ਇੱਕ ਤਾਂ ਜਿਹੜਾ ਇੰਡਸਟਰੀ ਦਾ ਪਾਣੀ ਆਉਂਦਾ ਹੈ, ਦੂਸਰਾ ਜਿਹੜਾ ਪਟਿਆਲਾ ਰਾਓ ਨਹਿਰ ਜਿਹੜੀ ਖਰੜ ਤੋਂ ਹੁੰਦੇ ਹੋਏ ਨਇਆ ਗਾਂਵ, ਬਲੌਂਗੀ, ਇਹ ਸਾਰੇ ਰਸਤੇ, ਕਿਉਂਕਿ ਜੇਕਰ ਪਾਣੀ ਇਸ ਪੱਧਰ ਵੱਧਦਾ ਹੈ ਤਾਂ ਕੱਲਾ ਮੋਹਾਲੀ ਨਹੀਂ ਬਲਕਿ ਪਹਿਲਾਂ ਨਇਆ ਗਾਂਵ ਔਰ ਉਸ ਤੋਂ ਇਲਾਵਾ ਮਲੋਇਆ, ਬਲੌਂਗੀ, ਮੋਹਾਲੀ ਦੇ ਕੁਝ ਹਿੱਸੇ ਔਰ ਉਸ ਤੋਂ ਇਲਾਵਾ ਚੱਪੜਚਿੜੀ ਜਿਹੜੇ ਦੋ ਪਿੰਡ ਨੇ, ਚੱਪੜਚਿੜੀ ਖੁਰਦ ਔਰ ਚੱਪੜਚਿੜੀ ਕਲਾਂ, ਤਾਂ ਇਹਨਾਂ ਦੋਹਾਂ ਰਸਤਿਆਂ ਨੂੰ, ਦੋਹਾਂ ਪਿੰਡਾਂ ਨੂੰ ਪ੍ਰਭਾਵਿਤ ਜਿਹੜਾ ਇਹ ਪੂਰਾ ਪਾਣੀ ਕਰੇ, ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਅੱਜ ਸਵੇਰ ਤੋਂ ਵੀ ਜਾਰੀ ਹੈ ਔਰ ਜੋ ਸਥਿਤੀ ਬਣਦੀ ਆ ਰਹੀ ਹੈ ਉਸ ਨੂੰ ਲੈ ਕੇ ਜੇ ਅਸੀਂ ਜ਼ਿਕਰ ਕਰੀਏ ਤਾਂ ਕਿਤੇ ਨਾ ਕਿਤੇ ਮੋਹਾਲੀ ਪ੍ਰਸ਼ਾਸਨ ਵੀ ਇਸ ਨੂੰ ਲੈ ਕੇ ਸੁਹਿਰਦ ਹੈ, ਕਿਉਂਕਿ ਜਦੋਂ ਰਾਤ ਇਸ ਬਾਰੇ ਪਤਾ ਲੱਗਾ ਕਿ ਪਾਣੀ ਆਉਣਾ ਸ਼ੁਰੂ ਹੋ ਗਿਆ ਤਾਂ ਇਹ ਦੋਨੋਂ ਰਸਤੇ ਜਿਹੜੇ ਇਸ ਪਾਸੇ ਵੀ ਪੁਲਿਸ ਰਾਤ ਤਾਇਨਾਤ ਕਰ ਦਿੱਤੀ ਗਈ ਸੀ ਔਰ ਇਸ ਤੋਂ ਦੂਸਰੇ ਪਾਸੇ ਵੀ।
ਹਾਂ ਹੂੰ ਹੂੰ
ਔਰ ਹਾਲਾਂਕਿ ਇਸ ਦੇ ਨਾਲ ਲੱਗਦੀਆਂ ਜਿਹੜੀਆਂ, ਕਿਉਂਕਿ ਕਈ ਸੁਸਾਇਟੀਆਂ ਇਦਾਂ ਦੀਆਂ ਨੇ ਜਿਹੜੀਆਂ ਇਸ ਨਹਿਰ ਦੀ ਜ਼ਮੀਨ ਦੇ ਵਿੱਚ ਬਣੀਆਂ ਹੋਈਆਂ ਨੇ, ਜਿਹੜਾ ਨਹਿਰ ਦਾ ਰਸਤਾ ਉਹ 'ਚ ਬਣੀਆਂ ਹੋਈਆਂ ਨੇ, ਤਾਂ ਸਿੱਧੇ ਤੌਰ ਦੇ ਉੱਪਰ ਪਿਛਲੀ ਵਾਰ ਜਦੋਂ ਆਇਆ ਤਾਂ ATS society ਜਿਹੜੀ ਔਰ ਉਸੇ ਤਰੀਕੇ ਨਾਲ ਚੱਪੜਚਿੜੀ ਦੇ ਵਿੱਚ ਲਾਂਡਰਾ ਰੋਡ ਦੇ ਉੱਤੇ ਔਰ ਸਰਹੰਦ ਪਟਿਆਲੇ ਵੱਲ ਨੂੰ ਜਾਂਦਾ ਹੈ ਰਸਤਾ ਜਿਹੜਾ, ਇਸ ਨੂੰ ਪੂਰਨ ਤੌਰ ਦੇ ਉੱਪਰ ਉਦੋਂ ਬੰਦ ਕੀਤਾ ਗਿਆ ਸੀਗਾ।
ਹੂੰ
ਔਰ ਹੁਣ ਵੀ ਪਾਣੀ ਦਾ ਪੱਧਰ ਜਿਸ ਤਰੀਕੇ ਦੇ ਨਾਲ ਵੱਧ ਰਿਹਾ ਹੈ ਤਾਂ ਹਾਲਾਂਕਿ ਬੇਹੱਦ ਜਿਹੜਾ ਪ੍ਰਸ਼ਾਸਨ ਸੁਹਿਰਦ ਹੈ ਇਸ ਨੂੰ ਲੈ ਕੇ ਰਸਤੇ ਬੰਦ ਕਰ ਦਿੱਤੇ ਗਏ ਸੀ ਪਹਿਲਾਂ ਹੀ, ਪਰ ਹੁਣ ਜੇ ਸਥਿਤੀ ਇਸ ਤਰੀਕੇ ਦੀ ਬਣਦੀ ਹੈ ਤਾਂ ਇਸ ਨੂੰ ਲੈ ਕੇ ਇਸ ਪੂਰੇ ਰਸਤੇ ਦੀ, ਇਸ ਪੂਰਾ ਜਿਹੜਾ ਏਰੀਆ ਜਿਸ ਰਸਤੇ ਵਾਲੇ ਪਟਿਆਲਾ ਰਾਓ ਨਹਿਰ ਨਿਕਲਦੀ ਹੈ ਤਾਂ ਉਸ ਤੋਂ ਬਾਅਦ ਉਸ ਦੇ ਲਈ ਖਤਰੇ ਦੀ ਘੰਟੀ ਜਿਹੜੀ ਇੱਕ ਤਰੀਕੇ ਦੇ ਨਾਲ ਰਾਤ ਵੱਜ ਚੁੱਕੀ ਹੈ, ਕਿਉਂਕਿ ਡੇਰਾਬੱਸੀ ਸਾਈਡ ਦੇ ਵਿੱਚ ਪਾਣੀ ਜਿਹੜਾ ਹੈ ਘੱਗਰ ਨਹਿਰ ਦੇ ਵਿੱਚ ਔਰ ਇਸੇ ਤਰੀਕੇ ਦੇ ਨਾਲ ਬਾਕੀ ਜਿਹੜੀਆਂ ਲਾਗਲੀਆਂ ਨਹਿਰਾਂ ਨੇ ਜਿਹੜੇ ਮੋਹਾਲੀ ਸ਼ਹਿਰ ਦੇ ਆਊਟਰ ਸਕਰਟ ਦੇ ਵਿੱਚ ਹੈਗੀਆਂ ਨੇ, ਸੁਖਣਾ ਚੋਹ ਹੈ ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਇਸ ਨੂੰ ਮੋਹਾਲੀ ਸ਼ਹਿਰ ਨੂੰ ਖਤਰੇ ਦੀ ਘੰਟੀ ਜਿਹੜੀ ਆ ਰਾਤ ਵੱਜੀ ਆ।
ਹੂੰ ਹੂੰ
ਪਰ ਜੇਕਰ ਬਾਰਿਸ਼ ਰੁਕਦੀ ਨਹੀਂ ਹੈ, ਪਾਣੀ ਦਾ ਪੱਧਰ ਇਸੇ ਤਰੀਕੇ ਦੇ ਨਾਲ ਵੱਧਦਾ ਰਿਹਾ ਤਾਂ ਇਹ ਇਲਾਕੇ ਦੇ ਲਈ ਕਿਤੇ ਨਾ ਕਿਤੇ ਖਤਰੇ ਦਾ ਨਿਸ਼ਾਨ ਜ਼ਰੂਰ ਬਣਦਾ ਨਜ਼ਰ ਆਵੇਗਾ।
ਬਿਲਕੁਲ ਠੀਕ ਹੈ, ਮਨਜੋਤ ਤੇ ਰਵੀ ਦੋਵਾਂ ਦਾ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ, ਅਪਡੇਟ ਸਾਂਝੀ ਕਰਨ ਦੇ ਲਈ, ਸੋ ਸ਼ੁਕਰੀਆ।
ਜੀ ਰੁਚੀ।
ਦੱਸ ਦਈਏ ਕਿ ਅੱਜ ਵੀ ਪੂਰੇ ਪੰਜਾਬ ਦੇ ਵਿੱਚ ਮੀਂਹ ਦਾ ਅਲਰਟ ਹੈ। 8 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਹੈ। ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਮਾਨਸਾ, ਬਠਿੰਡਾ ਤੇ ਫਾਜ਼ਿਲਕਾ ਦੇ ਵਿੱਚ ਯੈਲੋ ਅਲਰਟ ਹੈ, ਜਦਕਿ 15 ਜ਼ਿਲ੍ਹਿਆਂ ਦੇ ਵਿੱਚ Orange Alert ਜਾਰੀ ਕੀਤਾ ਗਿਆ ਹੈ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਬਰਨਾਲਾ, ਸੰਗਰੂਰ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ Orange Alert ਹੈ।